ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਤੁਹਾਡਾ। ਦੇਖੋ, ਇਸ ਟਾਈਮ ਜਿਹੜੀ ਛੋਟੀ ਮੱਛੀ ਮਾਰਕੀਟ ਜਿਹੜੀ ਲੱਗੀ ਸੀ ਪੁਲ ਦੇ ਥੱਲੇ, ਨਵੀਂ ਮੱਛੀ ਮਾਰਕੀਟ ਬਣੀ ਸੀ। ਦੇਖੋ, ਨਗਰ ਨਿਗਮ ਦੀ ਟੀਮ ਆਈ ਆ, ਜਿਹਨੂੰ ਸ਼ਿਕਾਇਤਾਂ ਬਹੁਤ ਜ਼ਿਆਦੀਆਂ ਮਿਲ ਰਹੀਆਂ ਸੀ ਵੀ ਇੱਥੇ ਜੇਸੀਟੀ ਵਾਂਗੂ ਨਵੀਂ ਮੱਛੀ ਮਾਰਕੀਟ ਬਣ ਰਹੀ ਹੈ। ਇਸ ਤੋਂ ਬਾਅਦ ਨਗਰ ਨਿਗਮ ਦੀ ਟੀਮ ਜਿਹੜੀ ਹੈ ਪਹੁੰਚੀ ਹੈ ਮੌਕੇ ਤੇ। ਬਹੁਤ ਲੋਕਾਂ ਦੀਆਂ ਸ਼ਿਕਾਇਤਾਂ ਸੀਗੀਆਂ ਵੀ ਇੱਥੇ ਮੱਛੀ ਮਾਰਕੀਟ ਜਿਹੜਾ ਨਵਾਂ ਬਣ ਗਿਆ ਵਾ, ਇਹਨੂੰ ਹਟਾਇਆ ਜਾਵੇ। ਬਹੁਤ ਸਾਰੇ ਕਬਜ਼ੇ ਹੋ ਰਹੇ ਸੀ ਇੱਥੇ। ਇਹ ਜਿਹੜਾ ਰਸਤਾ ਪੁਲ ਥੱਲੇ ਉਹਦੀ ਸਿੱਧਾ ਸਿਵਲ ਨੂੰ ਜਾਂਦਾ ਜਿਹੜਾ ਰਾਹ ਆਹ ਵਾਲਾ। ਪੰਜਾਬ ਸਰਕਾਰ ਦੀ ਟੀਮ ਜਿਹੜੀ ਆ, ਨਗਰ ਨਿਗਮ ਦੀ ਟੀਮ ਪਹੁੰਚ ਚੁੱਕੀ ਹੈ ਔਰ ਜਿਹੜੇ ਕਬਜ਼ੇ ਆ ਹਟਾਏ ਜਾ ਰਹੇ ਆ। ਆਪਣੇ ਇੰਸਪੈਕਟਰ ਸਾਹਿਬ ਖੜੇ ਆ ਵਾਈਟ ਸ਼ਰਟ ਪਾ ਕੇ। ਦੇਖੋ ਜੀ, ਕਿੱਦਾਂ ਰੋਡ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ। ਜਿਹੜੀ ਨਗਰ ਨਿਗਮ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਮਾਨ ਹਵਾਲੇ ਕਰ ਰਹੇ ਆ, ਆਪਣੇ ਕਬਜ਼ੇ 'ਚ ਲੈ ਰਹੇ ਆ ਸਮਾਨ। ਆਹ ਦੇਖੋ ਜੀ, ਸਾਰੀ ਮੱਛੀ ਮਾਰਕੀਟ ਬਣੀ ਹੋਈ ਨਵੀਂ। ਇਹ ਸਾਰਾ ਜੇਸੀਟੀ ਮਿੱਲ ਵਾਂਗੂ ਬਣਾ ਰਹੇ ਸੀਗੇ ਹੌਲੀ ਹੌਲੀ। ਲਾਈਵ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਆਹ ਦੇਖੋ, ਕਿੱਡੇ ਕਿੰਨੇ ਫੁੱਟ ਦੇ, ਵੀਹ ਵੀਹ ਪੱਚੀ ਪੱਚੀ ਫੁੱਟ ਦੇ ਜਿਹੜੇ ਕਬਜ਼ੇ ਕੀਤੇ ਹੋਏ ਬਾਹਰ। ਹਲੋ ਜੀ, ਆਹ ਦੇਖੋ ਲਾਈਵ ਤਸਵੀਰਾਂ। ਆਹ ਸਾਰੀ ਮੱਛੀ ਮਾਰਕੀਟ ਦੇਖੋ ਨਵੀਂ ਬਣੀ ਹੈ। ਦੇਖੋ ਕਿੱਡੇ ਕਿੱਡੇ ਕਬਜ਼ੇ ਹੋਏ ਆ ਰੋਡ ਦੇ ਉੱਤੇ। ਜਿੱਦਾਂ ਵੀ ਕਿਸੇ ਦਾ ਕੋਈ ਦਿਲ ਕਰਦਾ ਵਾ, ਚੱਕ ਕੇ ਕਬਜ਼ੇ ਕਰ ਲੈਂਦਾ ਆ ਕੇ। ਦੇਖੋ, ਰੋਡ ਤੇ ਬਹਿ ਜਾਂਦਾ ਆ ਕੇ, ਕੋਈ ਪੁੱਛ ਗਿੱਛ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਆਹ ਲਓ ਜੀ, ਧੁਰ ਤੱਕ ਸਾਰੇ ਕਬਜ਼ੇ ਹੀ ਆ। ਨਗਰ ਨਿਗਮ ਫਗਵਾੜਾ ਦੀ ਟੀਮ ਪਹੁੰਚੀ ਹੋਈ ਆ। ਆ ਦੇਖੋ, ਸਮਾਨ ਜਿਹੜਾ ਸਾਰਾ ਵਾ ਕਬਜ਼ੇ ਵਿੱਚ ਲੈ ਚੁੱਕਾ ਹੈ। ਦੇਖੋ ਕਿੰਨੇ ਫੁੱਟ ਕਬਜ਼ਾ ਉਹ ਪੁਲ ਦੇ ਨਾਲ। ਦੇਖੋ ਪੁਲ ਤੋਂ ਕਿੱਡਾ ਕਬਜ਼ਾ ਹੈ ਇਹ। ਆ ਸਾਰਾ ਹੀ ਕਬਜ਼ਾ ਘੱਟੋ ਘੱਟ ਮੈਨੂੰ ਲੱਗਦਾ ਚਾਲੀ ਫੁੱਟ ਹੋਣਾ ਕਬਜ਼ਾ, ਤੀਹ ਚਾਲੀ ਫੁੱਟ ਬਾਹਰ। ਪੱਕੇ ਤੌਰ ਤੇ ਜਿਹੜੇ ਆ ਨਗਰ ਨਿਗਮ ਵੱਲੋਂ ਬੰਦ ਕਰਾ ਦਿੱਤੇ ਗਏ ਆ ਕਬਜ਼ੇ।
ਤੁਹਾਡੇ ਕਿਸੇ ਵੀ ਏਰੀਏ ਵਿੱਚ ਕੋਈ ਕਬਜ਼ਾ ਕਰਦਾ ਜਾਂ ਕਿਤੇ ਵੀ ਕੁਝ ਕਰਦਾ, ਤੁਸੀਂ ਨਗਰ ਨਿਗਮ ਨੂੰ ਸਿੱਧੀ ਕੰਪਲੇਂਟ ਤੁਸੀਂ ਆਪਣੀ ਪਾ ਸਕਦੇ ਆ ਪੋਰਟਲ ਰਾਹੀਂ। ਜਿਨ੍ਹਾਂ ਦਾ ਪੋਰਟਲ ਹੈਗਾ, ਗੂਗਲ ਤੇ ਸਰਚ ਮਾਰਿਓ ਐਮ ਸੇਵਾ। ਐਮ ਸੇਵਾ ਦੇ ਉੱਤੇ ਹਰ ਚੀਜ਼ ਦੀ ਕੰਪਲੇਂਟ ਨਗਰ ਨਿਗਮ ਦੀ ਪੈਂਦੀ ਹੈ। ਉਸੇ ਉੱਤੇ ਫੋਟੋਆਂ ਪਾ ਕੇ, ਨੰਬਰ ਆਪਣਾ ਪਾ ਕੇ, ਏਰੀਆ ਮੈਂਸ਼ਨ ਕਰਕੇ ਉਹਦੇ ਉੱਤੇ ਕੰਪਲੇਂਟ ਪਾ ਸਕਦੇ ਆ। ਦੇਖੋ ਜੀ, ਲਾਈਵ ਤਸਵੀਰਾਂ ਦੇਖ ਲਓ ਤੁਸੀਂ। ਸਿਵਲ ਹਸਪੀਟਲ ਵਾਲੇ ਰੋਡ ਦੇ ਉੱਤੇ ਜਦੋਂ ਜਾਂਦੇ ਆਪਾਂ ਪੁਲ ਤੋਂ ਥੱਲੋਂ ਦੀ, ਇੱਧਰ ਦੀ ਇੱਧਰ ਦੀ ਹੈਗਾ ਹੁਸ਼ਿਆਰਪੁਰ ਰੋਡ ਆਹ ਸਾਈਡ। ਉਹ ਦੇਖੋ ਸਾਹਮਣੇ ਭੋਗਲਾਂ ਦਾ ਪੰਪ, ਇਹਦੇ ਬਿਲਕੁਲ ਸਾਹਮਣੇ ਜਿਹੜਾ ਨਵੀਂ ਮੱਛੀ ਮਾਰਕੀਟ ਜੇ ਸਿਟੀ ਮਹਿਲਾਂ ਵਾਂਗੂ ਬਣਾਇਆ ਸੀ ਇੱਥੇ, ਜਿਹਦੇ ਅੱਜ ਨਗਰ ਨਿਗਮ ਵੱਲੋਂ ਕਬਜ਼ੇ ਹਟਾ ਦਿੱਤੇ ਗਏ ਆ ਤੇ ਸਮਾਨ ਸਾਰਾ ਇਹਨਾਂ ਦਾ ਜ਼ਬਤ ਕਰ ਲਿਆ ਨਗਰ ਨਿਗਮ ਨੇ। ਨਗਰ ਨਿਗਮ ਦੇ ਇੰਸਪੈਕਟਰ ਜਿਹੜੇ ਹੈਗੇ ਆ, ਉਹ ਮੌਕੇ ਤੇ ਪਹੁੰਚੇ ਆ, ਨਾਲ ਟੀਮਾਂ ਪਹੁੰਚੀਆਂ ਉਹਨਾਂ ਦੇ, ਸਾਰਾ ਖਾਲੀ ਕਰਾ ਰਹੇ ਆ।